ਬਰਾੜ ਸਾਹਿਬ, ਕਹਿੰਦੇ Ferozepur ਹਲਕਾ ਜੇਕਰ ਗੱਲ ਕਰੀਏ, ਕਹਿੰਦੇ ਕੰਡਿਆਂ ਤੇ ਤਾਜ ਤੋਂ ਘੱਟ ਨਹੀਂ ਹੈ, ਕਿਉਂਕਿ ਕਹਿੰਦੇ ਕਿਸੇ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਹੁੰਦਾ ਸੀ, ਬਾਦਲ ਪਰਿਵਾਰ ਦਾ ਗੜ੍ਹ ਹੁੰਦਾ ਸੀ। ਹੁਣ ਕੀ ਹਾਲਾਤ ਨੇ?
ਬਹੁਤ ਵਧੀਆ ਹਾਲਾਤ ਆ ਜੀ। ਅਸੀਂ ਇਹ ਸੀਟ ਨੂੰ ਪੂਰੀ ਸ਼ਾਨ ਨਾਲ ਜਿੱਤਾਂਗੇ।
ਸ਼ਾਨ ਨਾਲ ਜਿੱਤੋਗੇ। ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੋਇਆ ਨਜ਼ਰ ਆ ਰਿਹਾ?
ਬਹੁਤ ਵਧੀਆ ਰਿਸਪਾਂਸ ਹੈ ਜੀ। ਮੈਂ ਕੱਲ ਪਰਸੋਂ ਜਦੋਂ ਟਿਕਟ ਜਦੋਂ ਤੋਂ ਟਿਕਟ ਅਨਾਉਂਸ ਹੋਈ ਹੈ, ਮੈਨੂੰ ਲਗਾਤਾਰ ਹਰੇਕ ਪਿੰਡ ਚੋਂ, ਹਰੇਕ ਥਾਂ ਤੋਂ ਫੋਨ ਕਾਲ ਆ ਰਹੇ ਹੈ, ਮਿਲਣ ਵਾਲਿਆਂ ਦੇ, ਬੁਲਾਉਣ ਵਾਲਿਆਂ ਦੇ। ਬਹੁਤ ਵਧੀਆ ਰਿਸਪਾਂਸ ਹੈ।
ਲੇਕਿਨ ਸਿਆਸੀ ਗਲਿਆਰੇ ਇਹ ਵੀ ਕਹਿ ਦਿੰਦੇ ਨੇ, ਕਹਿੰਦੇ ਖੁਦਕੁਸ਼ੀ ਹੈ।
ਖੁਦਕੁਸ਼ੀ ਅ, ਸਿਆਸੀ ਗਲਿਆਰੇ ਕਿਸ ਚੀਜ਼ ਨੂੰ ਕਹਿੰਦੇ, ਮੈਂ ਨਹੀਂ ਸਮਝਦਾ। ਕਿਸੇ ਵੱਡੀ ਚੀਜ਼ 'ਚ ਲੜਾਈ ਲੜਨੀ, ਜੇ ਉਹ ਖੁਦਕੁਸ਼ੀ ਹੈ ਤਾਂ ਫਿਰ ਲੋਕੀ ਘਰਾਂ 'ਚ ਵੜ ਜਾਣਗੇ ਡਰਦੇ ਹੋਏ।
ਬਾਦਲ ਪਰਿਵਾਰ ਤੋਂ ਅਗਰ ਕੋਈ ਚੋਣ ਲੜਨ ਲਈ ਉੱਥੇ ਆਂਦਾ ਉਸ ਸੀਟ ਤੇ, ਤਿਆਰੀ ਖਿੱਚ ਕੇ ਬੈਠੇ ਹੋ?
Welcome ਹੈ ਜੀ ਉਹਨਾਂ ਨੂੰ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰੂੰਗਾ ਕਿ ਕੋਈ ਵੱਡੇ ਤੋਂ ਵੱਡਾ ਚਿਹਰਾ ਆਵੇ।
ਜਾਂ ਹਰਸਿਮਰਤ ਕੌਰ ਬਾਦਲ ਅਗਰ ਚੋਣ ਲੜਦੇ ਨੇ, ਤਿਆਰੀ ਹੈ ਤੁਹਾਡੀ?
ਹਾਂ, ਪੂਰੀ ਤਿਆਰੀ, ਪੂਰੀ ਤਿਆਰੀ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲੇਗਾ ਅਗਰ ਉਹ ਚੋਣ ਮੈਦਾਨ ਦੇ ਵਿੱਚ ਆਉਂਦੇ ਨੇ?
ਜਿੱਤ ਕੇ ਨਿਕਲਾਂਗੇ।
ਜਿੱਤ ਕੇ ਨਿਕਲੋਗੇ। ਲੇਕਿਨ ਓਵਰਆਲ ਜਿਸ ਢੰਗ ਦੇ ਨਾਲ ਵਿਰੋਧੀ ਇਹ ਸਵਾਲ ਕਰ ਰਹੇ ਨੇ ਕਿ ਸਿਟਿੰਗ ਐਮਐਲਏ ਜਿਹੜੇ ਨੇ, ਤੁਸੀਂ ਜਿਸ ਢੰਗ ਦੇ ਨਾਲ ਸਿਟਿੰਗ ਐਮਐਲਏ ਸਿਟਿੰਗ ਐਮਐਲਏ ਨੂੰ ਕਹਿੰਦੇ ਟਿਕਟ ਦੇ ਕੇ ਇਹਨਾਂ ਨੇ ਚੋਣ ਮੈਦਾਨ ਦੇ ਵਿੱਚ ਲਾਤਾ, ਕਹਿੰਦੇ ਇਹਨਾਂ ਕੋਲ ਹੋਰ ਕੋਈ ਚਿਹਰੇ ਨਹੀਂ ਸੀ।
ਇਸ ਗੱਲ ਨੂੰ ਕ- ਪਾਰਟੀ ਦਾ ਡਿਸੀਜਨ ਹੈ। ਜੋ ਵੀ ਪਾਰਟੀ ਡਿਸੀਜਨ ਕਰਦੀ ਹੈ, ਜਿਹੜੇ ਸਿਪਾਹੀ ਹੁੰਦੇ ਉਹ ਤਿਆਰ ਰਹਿੰਦੇ ਆ ਉਸ ਡਿਸੀਜਨ ਲਈ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਪਾਰਟੀ ਦਾ ਡਿਸੀਜਨ ਹੈ ਔਰ ਉਸੇ ਡਿਸੀਜਨ ਦੇ ਉੱਪਰ ਇਹ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਕਾਕਾ ਬਰਾੜ ਸਾਡੇ ਨਾਲ ਸੀ। ਬਰਾੜ ਸਾਹਿਬ, ਕਹਿੰਦੇ Ferozepur ਹਲਕਾ ਜੇਕਰ ਗੱਲ ਕਰੀਏ, ਕਹਿੰਦੇ ਕੰਡਿਆਂ ਤੇ ਤਾਜ ਤੋਂ ਘੱਟ ਨਹੀਂ ਹੈ, ਕਿਉਂਕਿ ਕਹਿੰਦੇ ਕਿਸੇ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਹੁੰਦਾ ਸੀ, ਬਾਦਲ ਪਰਿਵਾਰ ਦਾ ਗੜ੍ਹ ਹੁੰਦਾ ਸੀ। ਹੁਣ ਕੀ ਹਾਲਾਤ ਨੇ?
ਬਹੁਤ ਵਧੀਆ ਹਾਲਾਤ ਆ ਜੀ। ਅਸੀਂ ਇਹ ਸੀਟ ਨੂੰ ਪੂਰੀ ਸ਼ਾਨ ਨਾਲ ਜਿੱਤਾਂਗੇ।
ਸ਼ਾਨ ਨਾਲ ਜਿੱਤੋਗੇ। ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੋਇਆ ਨਜ਼ਰ ਆ ਰਿਹਾ?
ਬਹੁਤ ਵਧੀਆ ਰਿਸਪਾਂਸ ਹੈ ਜੀ। ਮੈਂ ਕੱਲ ਪਰਸੋਂ ਜਦੋਂ ਟਿਕਟ ਜਦੋਂ ਤੋਂ ਟਿਕਟ ਅਨਾਉਂਸ ਹੋਈ ਹੈ, ਮੈਨੂੰ ਲਗਾਤਾਰ ਹਰੇਕ ਪਿੰਡ ਚੋਂ, ਹਰੇਕ ਥਾਂ ਤੋਂ ਫੋਨ ਕਾਲ ਆ ਰਹੇ ਹੈ, ਮਿਲਣ ਵਾਲਿਆਂ ਦੇ, ਬੁਲਾਉਣ ਵਾਲਿਆਂ ਦੇ। ਬਹੁਤ ਵਧੀਆ ਰਿਸਪਾਂਸ ਹੈ।
ਲੇਕਿਨ ਸਿਆਸੀ ਗਲਿਆਰੇ ਇਹ ਵੀ ਕਹਿ ਦਿੰਦੇ ਨੇ, ਕਹਿੰਦੇ ਖੁਦਕੁਸ਼ੀ ਹੈ।
ਖੁਦਕੁਸ਼ੀ ਅ, ਸਿਆਸੀ ਗਲਿਆਰੇ ਕਿਸ ਚੀਜ਼ ਨੂੰ ਕਹਿੰਦੇ, ਮੈਂ ਨਹੀਂ ਸਮਝਦਾ। ਕਿਸੇ ਵੱਡੀ ਚੀਜ਼ 'ਚ ਲੜਾਈ ਲੜਨੀ, ਜੇ ਉਹ ਖੁਦਕੁਸ਼ੀ ਹੈ ਤਾਂ ਫਿਰ ਲੋਕੀ ਘਰਾਂ 'ਚ ਵੜ ਜਾਣਗੇ ਡਰਦੇ ਹੋਏ।
ਬਾਦਲ ਪਰਿਵਾਰ ਤੋਂ ਅਗਰ ਕੋਈ ਚੋਣ ਲੜਨ ਲਈ ਉੱਥੇ ਆਂਦਾ ਉਸ ਸੀਟ ਤੇ, ਤਿਆਰੀ ਖਿੱਚ ਕੇ ਬੈਠੇ ਹੋ?
Welcome ਹੈ ਜੀ ਉਹਨਾਂ ਨੂੰ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰੂੰਗਾ ਕਿ ਕੋਈ ਵੱਡੇ ਤੋਂ ਵੱਡਾ ਚਿਹਰਾ ਆਵੇ।
ਜਾਂ ਹਰਸਿਮਰਤ ਕੌਰ ਬਾਦਲ ਅਗਰ ਚੋਣ ਲੜਦੇ ਨੇ, ਤਿਆਰੀ ਹੈ ਤੁਹਾਡੀ?
ਹਾਂ, ਪੂਰੀ ਤਿਆਰੀ, ਪੂਰੀ ਤਿਆਰੀ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲੇਗਾ ਅਗਰ ਉਹ ਚੋਣ ਮੈਦਾਨ ਦੇ ਵਿੱਚ ਆਉਂਦੇ ਨੇ?
ਜਿੱਤ ਕੇ ਨਿਕਲਾਂਗੇ।
ਜਿੱਤ ਕੇ ਨਿਕਲੋਗੇ। ਲੇਕਿਨ ਓਵਰਆਲ ਜਿਸ ਢੰਗ ਦੇ ਨਾਲ ਵਿਰੋਧੀ ਇਹ ਸਵਾਲ ਕਰ ਰਹੇ ਨੇ ਕਿ ਸਿਟਿੰਗ ਐਮਐਲਏ ਜਿਹੜੇ ਨੇ, ਤੁਸੀਂ ਜਿਸ ਢੰਗ ਦੇ ਨਾਲ ਸਿਟਿੰਗ ਐਮਐਲਏ ਸਿਟਿੰਗ ਐਮਐਲਏ ਨੂੰ ਕਹਿੰਦੇ ਟਿਕਟ ਦੇ ਕੇ ਇਹਨਾਂ ਨੇ ਚੋਣ ਮੈਦਾਨ ਦੇ ਵਿੱਚ ਲਾਤਾ, ਕਹਿੰਦੇ ਇਹਨਾਂ ਕੋਲ ਹੋਰ ਕੋਈ ਚਿਹਰੇ ਨਹੀਂ ਸੀ।
ਇਸ ਗੱਲ ਨੂੰ ਕ- ਪਾਰਟੀ ਦਾ ਡਿਸੀਜਨ ਹੈ, ਜੋ ਵੀ ਪਾਰਟੀ ਡਿਸੀਜਨ ਕਰਦੀ ਹੈ, ਜਿਹੜੇ ਸਿਪਾਹੀ ਹੁੰਦੇ ਆ, ਉਹ ਤਿਆਰ ਰਹਿੰਦੇ ਆ ਉਸ ਡਿਸੀਜਨ ਲਈ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਪਾਰਟੀ ਦਾ ਡਿਸੀਜਨ ਹੈ ਔਰ ਉਸੇ ਡਿਸੀਜਨ ਦੇ ਉੱਪਰ ਇਹ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਕਾਕਾ ਬਰਾੜ ਸਾਡੇ ਨਾਲ ਸੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।